ਪੰਜਾਬ ਦੇ ਆਪ MLA ਨੇ ਕਰਤੀ ਭਗਵੰਤ ਮਾਨ ਦੇ ਖਿਲਾਫ ਵੱਡੀ ਬਗਾਵਤ। ਦਿੱਲੀ ਦੇ ਵਿੱਚ ਡੇਰੇ, ਆਖਿਰਕਾਰ ਭਗਵੰਤ ਮਾਨ ਨੂੰ ਮਹਿੰਗੀਆਂ ਪੈ ਗਈਆਂ ਵਿਧਾਇਕਾਂ ਦੀਆਂ ਨਾਰਾਜ਼ਗੀਆਂ। ਭਗਵੰਤ ਮਾਨ ਨੂੰ ਬਦਲਣ ਦੇ ਲਈ ਵਿਧਾਇਕ ਨਿੱਤਰ ਆਏ ਨੇ ਮੈਦਾਨ ਦੇ ਵਿੱਚ। ਦਿੱਲੀ ਦੇ ਵਿੱਚ ਮੀਟਿੰਗ ਸੱਦ ਲਈ ਗਈ ਹੈ, ਦਿੱਲੀ ਦੇ ਵਿੱਚ ਡੇਰੇ ਲਾ ਲਏ ਗਏ ਨੇ। ਆਖਿਰਕਾਰ 30 ਵਿਧਾਇਕਾਂ ਦੀ ਬਗਾਵਤ ਜਿਹੜੀ ਆ ਉਹ ਹੋਣ ਜਾ ਰਹੀ ਹੈ। ਕੀ ਖਬਰ ਹੈ, ਇਹਦੇ ਬਾਰੇ ਗੱਲ ਕਰਨੀ ਹੈ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਿੱਲੀ 'ਚ ਆਪ ਕਾਹਦੀ ਹਾਰ ਗਈ? ਪੰਜਾਬ ਦੇ ਅੰਦਰ ਹਰ ਰੋਜ਼ ਲਗਭਗ 8 ਤਰੀਕ ਤੋਂ ਲੈ ਕੇ ਅੱਜ 11 ਹੋ ਚੱਲੀ ਹੈ, ਹਰ ਰੋਜ਼ ਇਹ ਚਰਚਾਵਾਂ ਨੇ ਕਿ ਅੱਜ ਵੀ ਆਪ 'ਚ ਪਟਾਕਾ ਪਿਆ, ਕੱਲ੍ਹ ਨੂੰ ਵੀ ਪਿਆ। ਇਸੇ ਵਿਚਕਾਰ ਖਬਰਾਂ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵਿੱਚ ਬਗਾਵਤੀ ਸੁਰਾਂ ਨੇ ਭਗਵੰਤ ਮਾਨ ਦੇ ਖਿਲਾਫ। ਭਗਵੰਤ ਮਾਨ ਨੂੰ ਬਦਲਣ ਦੇ ਲਈ ਦਿੱਲੀ ਦੇ ਵਿੱਚ ਡੇਰੇ ਲਾਏ ਜਾ ਰਹੇ ਨੇ ਤੇ ਉਹਦੇ ਵਿੱਚ ਜਿਹੜਾ ਬਦਲ ਕੱਢਿਆ ਜਾ ਰਿਹਾ ਉਹ ਬੜਾ ਗੰਭੀਰ ਕਹਿ ਲਓ, ਹਾਸੋਹੀਣਾ ਕਹਿ ਲਓ, ਜੋ ਖਬਰਾਂ ਤੁਹਾਡੇ ਤੱਕ ਆ ਰਹੀਆਂ ਨੇ, ਜੋ ਲਿਆਂਦੀਆਂ ਜਾ ਰਹੀਆਂ ਨੇ ਜਾਂ ਫੈਲਾਈਆਂ ਜਾ ਰਹੀਆਂ ਨੇ। ਲਗਾਤਾਰ ਚਰਚਾਵਾਂ ਨੇ ਕਿ ਅਰਵਿੰਦ ਕੇਜਰੀਵਾਲ ਪੰਜਾਬ ਦਾ ਮੁੱਖ ਮੰਤਰੀ ਬਣ ਜਾਊਗਾ, ਜਲੰਧਰ ਪੱਛਮੀ ਵਾਲੀ ਜਿਮਨੀ ਚੋਣ ਲੜ ਲੂਗਾ। ਹੁਣ ਇਹਦੇ ਵਿੱਚ ਤਾਜ਼ਾ ਟਵਿਸਟ ਕੀ ਆਇਆ ਹੈ? ਤਾਜ਼ਾ ਟਵਿਸਟ ਇਹ ਆਇਆ ਕਿ ਦੇਖੋ, ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਆਪਣੇ ਸਾਰੇ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਦੀ ਮੀਟਿੰਗ ਸੱਦੀ ਹੋਈ ਹੈ। ਅੱਜ ਕਪੂਰਥਲਾ ਹਾਊਸ 'ਚ 11:30 ਵਜੇ ਇਹ ਮੀਟਿੰਗ ਹੋ ਵੀ ਜਾਣੀ ਹੈ। ਇਹਦੇ ਵਿੱਚ ਨਵੀਂ ਗੱਲ ਕੀ ਆਈ ਹੈ ਕਿ ਉੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਆ ਉਹ ਭਗਵੰਤ ਮਾਨ ਦੇ ਖਿਲਾਫ ਬਗਾਵਤ ਕਰਨਗੇ, ਕਹਿਣਗੇ ਕਿ ਭਗਵੰਤ ਮਾਨ ਨਿਕੰਮਾ ਆ, ਭਗਵੰਤ ਮਾਨ ਨੂੰ ਕੰਮ ਨਹੀਂ ਆਉਂਦਾ, ਭਗਵੰਤ ਮਾਨ ਕੰਮ ਸਹੀ ਨਹੀਂ ਕਰ ਰਿਹਾ, ਇਸ ਕਰਕੇ ਇਹਨੂੰ ਬਦਲਿਆ ਜਾਵੇ ਤੇ ਮੁੱਖ ਮੰਤਰੀ ਕਿਹਨੂੰ ਬਣਾਇਆ ਜਾਵੇ। ਤੁਸੀਂ ਇਸ ਤੇ ਹੁਣ 2 ਮਿੰਟ ਜ਼ੋਰ ਦੇ ਲਓ, ਕਿਹਨੂੰ ਕਹਿ ਸਕਦੇ ਆ ਕਿ ਮੁੱਖ ਮੰਤਰੀ ਬਣਾਇਆ ਜਾਵੇ ਅਰਵਿੰਦ ਕੇਜਰੀਵਾਲ ਨੂੰ। ਬਹੁਤ ਚੰਗਾ ਬੰਦਾ, ਬਹੁਤ ਸੋਹਣੇ ਕੰਮ ਕੀਤੇ ਉਹਨੇ ਦਿੱਲੀ ਦੇ ਵਿੱਚ, ਚਲੋ ਫਿਰ ਕੀ ਹੋਇਆ ਜੇ ਦਿੱਲੀ ਦੇ ਲੋਕਾਂ ਨੇ ਹਰਾਤਾ, ਤਾਂ ਉਹਨੂੰ ਪੰਜਾਬ ਦੀ ਕਮਾਨ ਸੰਭਾਲ ਕੇ ਪੰਜਾਬ ਦੇ ਵਿੱਚ ਚੰਗੇ ਕੰਮ ਕਰਾਏ ਜਾਣ। ਇਹ ਗੱਲ ਮੈਂ ਆਪਣੇ ਪੱਲਿਓਂ ਨਹੀਂ ਕਹਿ ਰਿਹਾ, ਮੈਂ ਇਸ ਬਾਰੇ ਮੇਰਾ ਕੋਈ ਲੈਣਾ ਦੇਣਾ ਨਹੀਂ। ਇਹ ਗੱਲ ਕਹਿ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਸੱਜਰੇ ਸੱਜਰੇ ਵਿਧਾਇਕ ਬਣੇ ਮਨਜਿੰਦਰ ਸਿੰਘ ਸਿਰਸਾ। ਮਨਜਿੰਦਰ ਸਿੰਘ ਸਿਰਸਾ ਰਜੌਰੀ ਗਾਰਡਨ ਹਲਕਾ ਜਿੱਤੇ ਆਮ ਆਦਮੀ ਪਾਰਟੀ ਦੀ ਧਨਵੰਤੀ ਚੰਦੇਲਾ ਨੂੰ ਹਰਾ ਕੇ, ਤੇ ਉਹ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਆ ਕਿ ਜਿਹੜੀ ਅੱਜ ਮੀਟਿੰਗ ਹੋਣੀ ਆ ਕਪੂਰਥਲਾ ਹਾਊਸ ਦੇ ਵਿੱਚ 11 ਤਰੀਕ 11:30 ਵਜੇ ਜਿਹੜੀ ਕਪੂਰਥਲਾ ਹਾਊਸ ਦਿੱਲੀ ਦੇ ਵਿੱਚ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋਣੀਆਂ ਨੇ।
दिल्ली चुनाव हारने के बाद अरविंद केजरीवाल जी ने कल पंजाब के MLA की बैठक दिल्ली में बुलाई है। ऐसा बताया जा रहा है कि अरविंद केजरीवाल जी अब भगवंत मान जी को नालायक बताकर, इनएफिशिएंट बताकर, उन्होंने औरतों का 1000 रुपया देने का वादा पूरा नहीं किया, पंजाब में नशा नहीं वो रोक पा रहे, पंजाब के लॉ एंड ऑर्डर हालात खराब हो गए हैं, ये कहकर भगवंत मान जी को हटाना चाहते हैं। और खुद अपने MLA से ये कहलाकर कि अरविंद केजरीवाल अच्छे आदमी, इनको मुख्यमंत्री बनाओ, ऐसा वो सपना देख रहे हैं। मैं अरविंद केजरीवाल जी को बताना चाहता हूं, ये पंजाब है, कभी गलती से ऐसा सपना भी मत देखना। पंजाब के लोग किसी सूरत में इस चीज को बर्दाश्त भी नहीं करेंगे और आपको बनने भी नहीं देंगे। और मैं भगवंत मान जी से भी आग्रह करना चाहता हूं, ऐसे काम इससे पहले हो जाए, आपको सतर्क होना चाहिए। अरविंद केजरीवाल किसी के सके नहीं हैं। उन्होंने चाहे कुमार विश्वास हों, चाहे कोई MLA हो, चाहे उन्होंने सबके साथ धोखे किए हैं और अब पंजाब के लोगों के साथ धोखा करेंगे, भगवंत मान जी आपके साथ धोखा करेंगे। इसलिए हम नहीं चाहते कि पंजाब के अंदर ऐसा आदमी जाके जो इसने दिल्ली को तबाह कर दिया है, पंजाब के अंदर जो हालात बना रखे और तबाही की तरफ लेके जाए, ये कभी कोई पंजाबी बर्दाश्त नहीं करेगा। इसलिए मैं जरूर कहना चाहता हूं अरविंद केजरीवाल जी, ये सपना मत पालना, ये सपना बहुत महंगा पड़ेगा।
ਹੁਣ ਉਧਰ ਦੂਜੇ ਪਾਸੇ ਕਾਂਗਰਸ ਦਾਅਵਾ ਕਰ ਰਹੀ ਹੈ ਕਿ 30 ਵਿਧਾਇਕ ਸਾਡੇ ਟੱਚ 'ਚ ਨੇ। 92 ਚੋਂ 30, 94 ਚੋਂ 30 ਕੱਢ ਦਈਏ, ਪਿੱਛੇ ਬਚੇ 64, ਫਿਰ ਵੀ ਮੈਜੋਰਟੀ ਤਾਂ ਭਗਵੰਤ ਮਾਨ ਹੁਣਾਂ ਕੋਲ ਹੀ ਆ ਬਹੁਤ ਵੱਡੀ। ਫਿਰ ਵੀ ਉਸ ਤੋਂ ਇਲਾਵਾ ਕਹਿ ਲਈਏ ਕਿ 7-8 ਵਿਧਾਇਕਾਂ ਦੀ ਮੈਜੋਰਟੀ ਆ, 6 ਵਿਧਾਇਕਾਂ ਦੀ ਮੈਜੋਰਟੀ ਲਗਭਗ ਉਹਨਾਂ ਦੇ ਕੋਲੇ ਹੈਗੀ ਆ। ਉਸ ਲੈਵਲ ਤੇ ਜਾ ਕੇ 30 ਵਿਧਾਇਕ ਹੁਣ ਕਿਹੜੇ ਹੋ ਸਕਦੇ ਆ? ਆਮ ਆਦਮੀ ਪਾਰਟੀ ਦੇ ਵਿੱਚ ਖਿਲਾਰਾ ਤਾਂ ਹੈਗਾ ਆ, ਇਹ ਤੋਂ ਕੋਈ ਦੋ ਰਾਏ ਕਰੀ ਨਹੀਂ ਜਾ ਸਕਦੀ। ਕਾਂਗਰਸ ਜਿਹੜਾ ਦਾਅਵਾ ਕਰ ਰਹੀ ਹੈ, ਉਹ 'ਚ ਕਿੰਨੀ ਕੁ ਸੱਚਾਈ ਹੈ? ਕਾਂਗਰਸ ਦਾਅਵਾ ਕਰਦੀ ਹੈ, ਪਰ ਉਹਦੇ ਸੂਤਰਾਂ ਨੂੰ ਜਦੋਂ ਕਨਫਰਮ ਕਰਿਆ ਜਾਂਦਾ, ਉਹ ਕਹਿੰਦੇ ਕਿ ਐਸੀ ਯਾਰ ਗੱਲ ਲੱਗਦੀ ਤਾਂ ਹੈ ਨਹੀਂ ਕੋਈ। ਹੁਣ ਇਹ ਮਹਿਜ਼ ਦਾਅਵਾ ਹੈ ਜਾਂ ਫਿਰ ਇਹ ਕੋਈ ਫਰਸਟ੍ਰੇਸ਼ਨ ਦਾ ਹਿੱਸਾ ਹੈ? 30 ਵਿਧਾਇਕ ਟੁੱਟਦੇ ਵੀ ਨੇ ਤਾਂ ਵੀ ਜਿਹੜਾ ਉਹਨਾਂ ਤੇ ਦਲ ਬਦਲੂ ਐਕਟ ਲਾਗੂ ਹੁੰਦਾ, ਕੀ ਉਹ ਰਿਸਕ ਲੈਣਗੇ ਅਜਿਹਾ? ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹ ਬੜੇ ਟੈਕਨੀਕਲ ਤੌਰ ਤੇ ਸਮਝਣ ਵਾਲੀਆਂ ਗੱਲਾਂ ਨੇ ਕਿ ਉਹਨਾਂ ਤੇ ਦਲ ਬਦਲੂ ਐਕਟ ਵੀ ਲਾਗੂ ਹੁੰਦਾ ਜੇ 30 ਜਾਂਦੇ ਆ ਕਿਸੇ ਪਾਸੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਜੋ ਮਨਜਿੰਦਰ ਸਿੰਘ ਸਿਰਸਾ ਵਾਲੀ ਗੱਲ ਆ, ਉਹਦੇ 'ਚ ਵਜਨ ਹੋ ਸਕਦਾ ਕਿ ਵਿਧਾਇਕ ਸ਼ਿਕਾਇਤਾਂ ਲਾਉਣਗੇ ਇੱਥੇ ਤੱਕ। ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾਉਣ ਵਾਲੀ ਗੱਲ ਮੇਰੇ ਪੱਲੇ ਤੇ ਮੇਰੇ ਹਜ਼ਮ ਨਹੀਂ ਹੁੰਦੀ। ਨਿੱਜੀ ਤੌਰ ਤੇ ਮੈਂ ਇਹਨੂੰ ਹਜ਼ਮ ਹੀ ਨਹੀਂ ਕਰ ਪਾ ਰਿਹਾ ਕਿ ਅਰਵਿੰਦ ਕੇਜਰੀਵਾਲ ਐਡੀ ਛੋਟੀ ਹਰਕਤ ਨਹੀਂ ਕਰ ਸਕਦੇ ਤੇ ਬਾਕੀ ਪੰਜਾਬੀ ਉਹਨਾਂ ਨੇ ਉਹਨਾਂ ਨੂੰ ਪਸੰਦ ਹੀ ਨਹੀਂ ਕਰਨਾ। ਅਰਵਿੰਦ ਕੇਜਰੀਵਾਲ ਦਾ ਮਜਾਜ ਹੀ ਨਹੀਂ ਪੰਜਾਬ ਦੇ ਨਾਲ ਰਲਦਾ, ਜਿਸ ਤਰ੍ਹਾਂ ਦਾ ਉਹਨਾਂ ਦਾ ਮਜਾਜ ਹੈ। ਈਵਨ ਕਿ ਭਗਵੰਤ ਮਾਨ ਬਹੁਤ ਕਹਿੰਦੇ ਆ ਕਿ ਮੈਂ ਗਰਾਊਂਡ ਦਾ ਲੀਡਰ ਆ, ਮਜਾਜ ਤਾਂ ਉਹਨਾਂ ਦਾ ਨਹੀਂ ਰਲ ਰਿਹਾ। ਜਿਹੜੇ ਕਹਿੰਦੇ ਆ ਕਿ ਮੈਨੂੰ ਸਾਰਾ ਕੁਝ ਪਤਾ, ਮੈਨੂੰ ਚਾਬੀ ਦਾ ਵੀ ਪਤਾ, ਮੈਨੂੰ 28 ਨੰਬਰ ਪਾਨੇ ਦਾ ਵੀ ਪਤਾ, 11 ਨੰਬਰ ਚਾਬੀ ਦਾ ਵੀ ਪਤਾ, ਮੈਨੂੰ ਮੋਟਰ ਵਾਲੇ ਸਟਾਰਟਰ ਦਾ ਵੀ ਪਤਾ, ਸਾਰਾ ਕੁਝ ਪਤਾ, ਜਦੋਂ ਉਹਨਾਂ ਨੂੰ ਉਹਨਾਂ ਦਾ ਮਜਾਜ ਨਹੀਂ ਰਲ ਰਿਹਾ ਤਾਂ ਉਹ ਮਸਲੇ ਹੱਲ ਕਰ ਨਹੀਂ ਪਾ ਰਹੇ, ਤਾਂ ਕੇਜਰੀਵਾਲ ਕਿਹੜੇ ਖੇਤ ਦੀ ਮੂਲੀ ਨੇਗੇ, ਉਹ ਕੀ ਕਰ ਲੈਣਗੇ?
ਜਿੱਥੋਂ ਤੱਕ ਕਾਂਗਰਸ ਦੇ 30 ਵਿਧਾਇਕਾਂ ਵਾਲੀ ਕਹਾਣੀ ਹੈ, ਉਹ ਵੀ ਹਜ਼ਮ ਹੋਣ ਦਾ ਨਾਂ ਨਹੀਂ ਲੈ ਰਹੀ। ਜੇ ਤੁਹਾਡੇ ਕੋਲ 30 ਵਿਧਾਇਕਾਂ ਦਾ ਸਮਰਥਨ ਹੈ ਆਮ ਆਦਮੀ ਪਾਰਟੀ ਦੇ, ਤੁਸੀਂ ਡਿਫੈਕਸ਼ਨ ਕਰਾਉਣ ਵਾਲੇ ਕਿਉਂ ਨਹੀਂ ਵਧ ਰਹੇ, ਹੋਰ ਵਿਧਾਇਕ ਕਿਉਂ ਨਹੀਂ ਜੋੜ ਰਹੇ ਨਾਲ? ਸਵਾਲ ਇਹ ਹੈ ਕਿ ਹੈ ਨਹੀਂ। ਜੋ ਜਾਣਕਾਰ ਦੱਸਦੇ ਹੈ ਕਿ ਚੀਜ਼ਾਂ ਅੰਦਰ ਖਾਤੇ ਰਿਵੋਲਟਡ ਨੇ, ਪਰ ਉਹ ਇੱਧਰ ਉੱਧਰ ਹੋਣ ਵਾਲੇ ਪਾਸੇ ਨਹੀਂ। ਦੇਖੋ, ਕੁੰਵਰ ਵਿਜੇ ਪ੍ਰਤਾਪ ਨੂੰ ਦੇਖ ਲਓ, ਉਹ ਸ਼ਰੇਆਮ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁਖੀ ਭਗਵੰਤ ਮਾਨ ਦੇ ਖਿਲਾਫ ਬੋਲਦੇ ਰਹੇ ਨੇ। ਬੀਬਾ ਬਲਜਿੰਦਰ ਕੌਰ ਦੇਖ ਲਓ, ਕੁਲਤਾਰ ਸਿੰਘ ਸੰਧਵਾਂ ਦੇਖ ਲਓ। ਹੁਣ ਜਿਹੜਾ ਨਵਾਂ ਆਇਆ ਕਿ ਅੰਦਾਜ਼ਾ ਕਹਿ ਲਈਏ ਜਾਂ ਇੱਕ ਕਹਿ ਲਈਏ ਕਿ ਇੱਕ ਚੀਜ਼ ਨਿਕਲ ਕੇ ਆ ਰਹੀ ਹੈ ਕਿ ਦਲਿਤ ਸਿੱਖ ਨੂੰ ਮੁੱਖ ਮੰਤਰੀ ਬਣਾਉਣਾ, ਸ਼ਾਇਦ ਫਿਰ ਹਰਪਾਲ ਚੀਮਾ ਵੀ ਭਗਵੰਤ ਮਾਨ ਦੇ ਖਿਲਾਫ ਹੋ ਜਾਣ। ਹਾਲਾਂਕਿ ਜੋ ਜਾਣਕਾਰ ਹਲਕੇ ਦੱਸਦੇ ਕਿ ਬਹੁਤੀ ਗੱਲਬਾਤ ਉਵੇਂ ਦੀ ਜਿਹੜੀ 2017 ਵਾਲੀ ਆ ਉਵੇਂ ਦੀ ਨਹੀਂ ਹੈ, ਹੁਣ ਬਹੁਤ ਚੀਜ਼ਾਂ ਬਦਲ ਚੁੱਕੀਆਂ ਨੇ, ਬਹੁਤ ਤਿਕੜਮਬਾਜ਼ੀ ਜਿਹੜੀ ਹੈ ਇਹਨਾਂ ਦੋਵਾਂ ਦੇ ਵਿਚਕਾਰ ਵੀ ਹੈ। ਅਮਨ ਅਰੋੜਾ ਤਾਂ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਤਾਂ ਇੱਛਾ ਵੀ ਹੁਣ ਹੋਰ ਵੱਧ ਜਾਂਦੀਆਂ ਨੇ, ਜਦੋਂ ਬੰਦੇ ਨੂੰ ਜ਼ਿਆਦਾ ਕਾਮਯਾਬੀ ਮਿਲਦੀ ਹੈ ਫਿਰ ਬੰਦੇ 'ਚ ਹੋਰ ਇੱਛਾਵਾਂ ਪਨਪਦੀਆਂ ਨੇ, ਇਸ ਕਰਕੇ ਉਹ ਵੀ ਹੋ ਸਕਦੇ ਆ। ਕਈ ਵਿਧਾਇਕਾਂ ਦੇ ਜਿਹੜੇ ਆ ਉਹ ਗੁੱਸੇ ਗਿਲੇ ਆ ਜਿਹੜੇ ਉਹ ਅਗਾਹੇ ਬਗਾਹੇ ਸਾਹਮਣੇ ਆਉਂਦੇ ਰਹੇ ਆ। ਗੋਗੀ ਸਵਰਗਵਾਸ ਹੋ ਗਏ, ਉਹਨਾਂ ਦੇ ਗੁੱਸੇ ਗਿਲੇ ਵੀ ਸੀਗੇ। ਕੰਮ ਨੂੰ ਲੈ ਕੇ ਤਾਂ ਬਹੁਤ ਸਾਰੇ ਵਿਧਾਇਕਾਂ ਦੇ ਗੁੱਸੇ, ਈਵਨ ਕਿ ਤੁਸੀਂ ਐਂ ਲਾ ਲਓ ਕਿ 100 ਦੇ 100%, 92 93 ਵਿਧਾਇਕ ਨੇ, 94 ਵਿਧਾਇਕ ਨੇ, ਉਹ 'ਚੋਂ 85 90 ਦੇ ਜਿਹੜੇ ਨੇ ਉਹ ਗੁੱਸੇ ਗਿਲੇ ਨੇ, ਉਹਨਾਂ ਦਾ ਡੱਕਾ ਤੋੜ ਕੇ ਇੱਧਰ ਉੱਧਰ ਨਹੀਂ ਹੋ ਰਿਹਾ, ਟੁੱਟੀ ਇੱਟ ਨਹੀਂ ਲੱਗ ਰਹੀ ਉਹਨਾਂ ਦੇ ਹਲਕਿਆਂ ਦੇ ਵਿੱਚ, ਇਸ ਕਰਕੇ ਉਹ ਦੁਖੀ ਨੇ। ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਉਥਲ ਪੁਥਲ ਹੈ। ਇਹਦਾ ਹੁਣ ਫਾਇਦਾ ਕੌਣ ਚੁੱਕਦਾ ਹੈ? ਕੀ ਭਗਵੰਤ ਮਾਨ ਇਹਨੂੰ ਸੈਟਿੰਗ ਕਰਨ 'ਚ ਕਾਮਯਾਬ ਹੁੰਦੇ ਆ ਜਾਂ ਇਹ ਅੱਗੇ ਜਾ ਕੇ ਭਗਵੰਤ ਮਾਨ ਦੂਜੇ ਕੈਪਟਨ ਅਮਰਿੰਦਰ ਸਿੰਘ ਬਣਦੇ ਆ, ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਅੱਜ ਦੀ ਮੀਟਿੰਗ ਕਾਫੀ ਕੁਝ ਤੈਅ ਕਰੇਗੀ। ਜੇ ਰਿਵੋਲਟ ਹੋਣਾ ਹੋਇਆ ਤਾਂ ਅੱਜ ਦੀ ਮੀਟਿੰਗ ਤੋਂ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਬਾਹਰ ਆ ਜਾਣਗੀਆਂ। ਜੇ ਆਮ ਆਦਮੀ ਪਾਰਟੀ ਦੇ ਵਿੱਚ ਖਲਾਰਾ ਹੋਰ ਵਧਣਾ ਪਿਆ ਤਾਂ ਹੋਇਆ ਹੀ ਹੈ, ਜੇ ਹੋਰ ਵਧਣਾ ਤਾਂ ਉਹਦੇ ਬਾਰੇ ਚੀਜ਼ਾਂ ਨਿਕਲ ਕੇ ਆ ਜਾਣਗੀਆਂ। 30 ਵਿਧਾਇਕਾਂ ਦੀ ਜੇਕਰ ਬਗਾਵਤ ਹੈ, ਕਾਂਗਰਸ ਦੇ ਟੱਚ 'ਚ ਨੇ, ਤਾਂ ਇਹ ਫਿਰ ਆਮ ਆਦਮੀ ਪਾਰਟੀ ਨੂੰ ਬੈਠ ਕੇ ਸੋਚਣ ਦੀ ਲੋੜ ਹੈ। ਬਾਕੀ ਰਹੀ ਗੱਲ ਕੇਜਰੀਵਾਲ ਦੇ ਮੁੱਖ ਮੰਤਰੀ ਬਣਨ ਵਾਲੀ, ਉਹ ਤਾਂ ਮੈਨੂੰ ਨਜ਼ਰ ਨਹੀਂ ਆਉਂਦਾ।